ਨੂੰ ਤੁਸੀਂ ਮਿਲ ਕੇ ਆਏ ਹੋ, ਪਟੀਸ਼ਨਾਂ ਵੀ ਦਾਖਲ ਹੋ ਚੁੱਕੀਆਂ ਨੇ, ਅੱਜ ਕੀ ਮਕਸਦ ਹੈ ਤੇ ਕੀ ਕਹਿਣਾ ਹੈ?
ਵੇਖੋ, ਪਟੀਸ਼ਨ ਕਾਂਗਰਸ ਦੀ ਵੀ ਦਾਖਲ ਹੋ ਚੁੱਕੀ ਹੈ, ਜਿਸ ਪਟੀਸ਼ਨ ਵਿੱਚ ਅਸੀਂ ਪ੍ਰੇਅਰ ਕੀਤੀ ਹੈ ਕਿ ਜੋ ਕੁਝ ਪਟਿਆਲੇ ਵਿੱਚ ਤੇ ਸਾਰੇ ਪੰਜਾਬ ਦੇ ਵਿੱਚ, ਵਿਸ਼ੇਸ਼ ਤੌਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਵੱਡੇ ਪੈਮਾਨੇ ਤੇ ਗੁੰਡਾਗਰਦੀ ਜਿਹੜੀ ਹੋਈ ਹੈ, ਇਹ ਉਹੀ ਹੈ ਜਿਹੜੀ ਮਨੀਸ਼ ਸਿਸੋਦੀਆ ਨੇ ਚੰਦ ਮਹੀਨੇ ਪਹਿਲੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ, head of the state, chief minister ਦੇ ਹੁੰਦਿਆਂ ਤੇ ਆਪਣੇ ਕਾਡਰਸ ਦੇ ਹੁੰਦਿਆਂ ਇਹ ਗੱਲ ਕਹੀ ਸੀ ਕਿ ਤਗੜੇ ਹੋ ਜਾਓ, ਆਪਾਂ ਆਉਣ ਵਾਲੀਆਂ ਹਰ ਇਲੈਕਸ਼ਨ ਜਿੱਤਣੀ ਹੈ, ਤਾਮ ਲੱਗੇ ਜਾਮ ਲੱਗੇ, ਝੂਠ ਬੋਲਣਾ ਪਏ, ਸੱਚ ਬੋਲਣਾ ਪਏ, ਪੈਸੇ ਖਰਚੇ ਕਰਨੇ ਪੈਣ, ਗੁੰਡਾਗਰਦੀ ਕਰਨੀ ਪਏ, ਕਾਨੂੰਨ ਤੋੜਨਾ ਪਏ, ਉਹਦੀ ਉਲੰਘਣਾ ਕਰਨੀ ਪਏ, ਉਹ ਸੱਚ ਹੁੰਦੀ ਨਜ਼ਰ ਆ ਰਹੀ। ਨੰਗਾ ਨਾਚ ਹੋਇਆ, ਡੈਮੋਕ੍ਰੇਸੀ ਨੂੰ ਮਾਰਿਆ ਗਿਆ ਜੀ, ਛੱਕੇ ਉਡਾ ਦਿੱਤੇ ਗਏ ਨੇ। ਇੱਥੋਂ ਸਾਫ਼ ਜ਼ਾਹਰ ਹੈ ਕਿ ਕੇਜਰੀਵਾਲ ਨੂੰ, ਭਗਵੰਤ ਨੂੰ ਤੇ ਮਨੀਸ਼ ਨੂੰ, ਸਿਸੋਦੀਏ ਨੂੰ ਸਾਫ਼ ਪਤਾ ਕਿ ਅਸੀਂ ਹੁਣ ਅਖੀਰਲੇ ਸਾਹਾਂ ਤੇ ਹੈ। ਜੇ ਪਾਰਟੀ ਸਹੀ ਮਾਇਨੇ ਦੇ ਵਿੱਚ ਲੋਕਾਂ ਦੇ ਵਿੱਚ ਇਹਨਾਂ ਦੀ ਗੱਲ ਹੁੰਦੀ ਤੇ ਇੰਨੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਨਾ ਹੁੰਦੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਲਾਕਸ ਦੇ ਬਲਾਕ ਉਡਾ ਦਿੱਤੇ ਗਏ ਨੇ। ਹੁਣ ਮੈਂ ਆਪਣੇ ਏਰੀਏ ਦੀ ਪਹਿਲੇ ਗੱਲ ਛੇੜਨਾ ਚਾਹੁੰਦਾ। ਕਾਦੀਆਂ ਅਸੈਂਬਲੀ ਹਲਕੇ 'ਚ ਦੋ ਬਲਾਕ ਨੇ, ਕਾਹਨੂੰਵਾਨ, ਇੱਕ ਧਾਰੀਵਾਲ ਬਲਾਕ। ਧਾਰੀਵਾਲ ਦੀਆਂ 17 ਬਲਾਕ ਸੰਮਤੀਆਂ 'ਚੋਂ ਨੌ ਅਸੈਂਬਲੀ ਜਿਹੜੀਆਂ ਬਲਾਕ ਸੰਮਤੀਜ਼ ਨੇ, ਉਹਨਾਂ ਤੇ ਇੱਕ ਹੀ ਚਾਰਜ ਲੱਗਾ। ਉਹ ਕਾਗਜ਼ ਨਹੀਂ, ਉਹਦੇ 'ਚ ਇੱਕ ਚਾਰਜ ਲੱਗਾ ਬੀਡੀਪੀਓ ਵੱਲੋਂ। ਹੁਣ ਤੁਸੀਂ ਉਹਦੇ 'ਚ ਅੰਦਾਜ਼ਾ ਵੇਖੋ, ਜਿੰਨੇ ਵੀ ਉਹਦੇ ਵਿੱਚ ਨੌ ਸਾਡੇ ਕਾਗਜ਼ ਰਿਜੈਕਟ ਹੋਏ, ਇਕੱਲੇ ਕਾਂਗਰਸਮੈਨ ਦੇ ਹੋਏ ਨੇ, ਸਾਰਿਆਂ ਦੇ ਵਿੱਚ ਇੱਕੋ ਚਾਰਜ ਹੈ ਬੀਡੀਪੀਓ ਤੋਂ। ਬੀਡੀਪੀਓ ਧਾਰੀਵਾਲ ਦੇ ਦਫ਼ਤਰ ਦੇ ਪੱਤਰ 64 ਮਿਤੀ 5/12, ਉਹਦਾ ਮਤਲਬ ਕੱਲ੍ਹ, ਮੁਤਾਬਕ ਨੱਥੀ ਹਲਫੀਆ ਬਿਆਨ ਗਲਤ ਹੈ, ਕਿਉਂਕਿ ਉਮੀਦਵਾਰ ਵੱਲੋਂ ਸਰਕਾਰੀ ਜਗ੍ਹਾ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ। ਹੁਣ 1 ਨੰਬਰ ਜ਼ੋਨ, ਉਹਦੇ ਤੇ ਵੀ ਇਹੀ ਐਲੀਗੇਸ਼ਨ ਹੈ, 2 ਨੰਬਰ ਤੇ ਵੀ ਸੇਮ ਐਲੀਗੇਸ਼ਨ ਹੈ, 3 ਤੇ ਵੀ ਸੇਮ ਹੈ। ਤੋੜ ਜਿੰਨੇ ਵੀ ਕਾਗਜ਼ ਰਿਜੈਕਟ ਕੀਤੇ ਗਏ ਨੇ, ਸਾਰਿਆਂ ਦੀ ਜ਼ਮੀਨ ਦਾ ਕਬਜ਼ਾ ਵਿਖਾ ਦਿੱਤਾ ਗਿਆ। ਪਹਿਲੇ ਐਨਓਸੀ ਦਿੱਤੇ ਗਏ ਨੇ, ਲਿਖਿਆ ਦਰਜ ਹੁੰਦਾ ਕਿਸੇ ਦਾ ਕਬਜ਼ਾ, ਫਿਰ ਕੋਈ ਪੰਚਾਇਤ ਨੋਟਿਸ ਕੱਢਦੀ ਹੈ ਜਾਂ ਬੀਡੀਪੀਓ ਵੱਲੋਂ ਨੋਟਿਸ ਜਾਂਦਾ, ਕੋਈ ਨੋਟਿਸ ਨਹੀਂ, ਐਨਓਸੀ ਦੇ ਦਿੱਤੀਆਂ ਜਾਂਦੀਆਂ। ਕੱਲ੍ਹ ਦੇਰ ਰਾਤ ਬੀਡੀਪੀਓ ਨੇ ਬੈਠ ਕੇ ਗਵਰਨਮੈਂਟ ਦੇ ਇਸ਼ਾਰੇ ਦੇ ਉੱਤੇ ਕਾਗਜ਼ ਰਿਜੈਕਟ ਕੀਤੇ ਨੇ। ਹੁਣ ਮਾਸ ਰੈਜ਼ਿਗਨੇਸ਼ਨਸ ਰਾਜਾ ਸਾਂਸੀ ਹਲਕੇ ਤੋਂ, ਮਾਸ ਰੈਜ਼ਿਗਨੇਸ਼ਨ ਅਜਨਾਲੇ ਹਲਕੇ ਤੋਂ, ਮਾਸ ਰੈਜ਼ਿਗਨੇਸ਼ਨ ਜਿਹੜੀਆਂ ਨੇ ਡੇਰਾ ਬਾਬਾ ਨਾਨਕ ਤੋਂ, ਮਾਸ ਰੈਜ਼ਿਗਨੇਸ਼ਨ ਜਿਹੜੀਆਂ ਪੱਟੀ, ਤਰਨਤਾਰਨ, ਖਡੂਰ ਸਾਹਿਬ, ਵਲਟੋਹਾ, ਜ਼ੀਰਾ, ਇਹ ਸਾਰੀ ਬੈਲਟ ਦੇ ਵਿੱਚ ਕਾਗਜ਼ ਉਡਾ ਦਿੱਤੇ ਗਏ ਨੇ। ਲੋਕਾਂ ਕੋਲ ਕੋਈ ਚਾਰਾ ਹੀ ਹੈ ਨਹੀਂ ਜੀ। ਸਾਰਿਆਂ ਨੂੰ ਮੈਂ ਸਮਝਣਾ ਇਸ ਟਾਈਮ ਮੈਂ ਕੇਜਰੀਵਾਲ ਨੂੰ ਪਹਿਲੇ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਕਿਸ ਕਿਸਮ ਦੀ ਨਾਨਾ ਆ ਜਿਹੜੀ ਉਹ ਹਜ਼ਾਰੇ ਵਾਲੀ ਮੂਵਮੈਂਟ ਚਲਾਈ ਤੁਸੀਂ ਇਹ ਬਦਲਾਵ ਦੀ, ਇਸ ਟਾਈਮ ਸਾਰਿਆਂ ਨਾਲੋਂ ਵੱਧ ਜ਼ੋਰ ਇਸ ਗੱਲ ਦਾ ਲੱਗਦਾ ਕਿ ਨੋਮੀਨੇਸ਼ਨ ਅਸੀਂ ਆਪਣੀ ਕਿਸ ਤਰ੍ਹਾਂ ਦਾਇਰ ਕਰਨੀ ਹੈ ਤੇ ਕਾਗਜ਼ ਕਿਸ ਤਰ੍ਹਾਂ ਬਚਾਣੇ ਨੇ। ਇਹ ਪਹਿਲੀ ਡੈਮੋਕ੍ਰੇਸੀ ਮੇਰਾ ਖਿਆਲ ਹੈ, ਹਿੰਦੁਸਤਾਨ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਜਮਹੂਰੀਅਤ ਗਿਣੀ ਜਾਂਦੀ, ਲੋਕ ਰਾਜ ਗਿਣਿਆ ਜਾਂਦਾ। ਇਸ ਲੋਕ ਰਾਜ ਦੇ ਵਿੱਚ ਜਿੱਥੇ ਅਸੀਂ 21ਵੀਂ ਸੈਂਚੁਰੀ 'ਚ ਪਹੁੰਚ ਗਏ ਹਾਂ, ਤੁਹਾਡੇ ਐਮਐਲਏ ਜਿਹੜੇ ਨੇ ਆ ਪਿਛਲੇ ਦਿਨੀ ਆ ਘਨੌਰ ਵਾਲੇ, ਸਨੌਰ ਵਾਲੇ, ਸਮਾਣੇ ਵਾਲੇ, ਰਾਜਪੁਰੇ ਵਾਲੇ, ਡੇਰਾ ਬੱਸੀ ਵਾਲੇ, ਗੁੰਡਾ ਨਾਚ ਹੋਇਆ ਜੀ ਲੋਕਾਂ ਦੇ। ਤੁਸੀਂ ਕੱਲ ਇੱਕ ਟੀਵੀ ਤੇ ਵੇਖਿਆ ਹੋਣਾ, ਘਨੌਰ ਹਲਕੇ ਦੇ ਵਿੱਚ ਇੱਕ ਔਰਤ ਦੇ ਕੋਲੋਂ ਅਕਾਲੀਆਂ ਦਾ ਜਿਹੜਾ ਐਮਐਲਏ ਹੈ, ਉਹਦਾ ਨਜ਼ਦੀਕੀ ਸਾਥੀ, ਇਹ ਉਹ ਹੀ ਐਮਐਲਏ ਹੈ ਜਿਨ੍ਹਾਂ ਪਹਿਲੇ ਟਰਾਲੀਆਂ ਚੋਰੀ ਕੀਤੀਆਂ ਸੀ। ਫਰਿੱਜ ਲੈ ਗਏ, ਏਸੀ ਲੈ ਗਏ, ਟਰਾਲੀਆਂ ਲੈ ਗਏ, ਟਰੈਕਟਰ ਲੈ ਗਏ ਲੋਕਾਂ ਦੇ। ਉਹਨਾਂ ਦਾ ਇੱਕ ਸਾਥੀ ਜਿਹੜਾ ਉਹ ਇੱਕ ਔਰਤ ਦੇ ਕੋਲੋਂ ਫਾਈਲ ਖੋਹ ਕੇ ਲੈ ਜਾਂਦਾ। ਤੁਹਾਡਾ ਇੱਕ ਨਿਊਜ਼ ਚੈਨਲ ਪਿੱਛੇ ਪਿੱਛੇ ਭੱਜ ਰਿਹਾ ਤੇ ਉਹ 50 ਗਜ਼ ਤੋਂ ਵੱਧ ਵਿਚਾਰਾ ਭੱਜ ਨਹੀਂ ਸਕਦਾ, ਥੱਕ ਕੇ ਉੱਥੇ ਖਲੋ ਜਾਂਦਾ। ਸੋ ਇਹ ਹਾਲਾਤ ਨੇ। ਹੁਣੇ ਮੇਰੇ ਨਾਲ ਹਰਿੰਦਰਪਾਲ ਸਿੰਘ ਮਾਨ, ਹੈਰੀ ਮਾਨ ਜੀ ਦੇ ਬੇਟੇ ਮੇਰੇ ਨਾਲ ਨੇ, ਮਾਨ ਸਾਹਿਬ ਜੂਨੀਅਰ, ਉਹ ਦੱਸਦੇ ਨੇ ਕਿ 15 ਆਦਮੀ ਸਾਡੇ ਸਵੇਰ ਦੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਬੀਡੀਪੀਓ ਬਲਾਕ 'ਚ ਫਾਈਲਾਂ ਲੈ ਕੇ ਖੜੇ ਰਹੇ, ਫਾਈਲਾਂ ਐਕਸੈਪਟ ਕਰਨ ਤੋਂ ਇਨਕਾਰ ਕਰ ਦਿੱਤਾ। ਜਿਹੜਾ ਕੰਮ ਐਸਐਸਪੀ ਪਟਿਆਲਾ ਨੇ ਕੀਤਾ, ਤੁਸੀਂ ਵੇਖੋ ਕਹਿ ਕੀ ਰਿਹਾ, ਡੀਐਸਪੀਆਂ ਨੂੰ ਫੋਨ ਕਰਦੇ, ਹਾਂ ਡੀਐਸਪੀ ਸਮਾਣਾ, ਆ DSP Shutrana, DSP so and so, ਆ ਗੱਲ ਕਾਕਾ ਚੰਗੀ ਤਰ੍ਹਾਂ ਸੁਣ ਲੈ, ਜਾਂ ਤੇ ਕਾਗਜ਼ ਜੇ ਖੋਹਣੇ ਨੇ ਤੇ ਘਰੋਂ ਹੀ ਖੋਹ ਲਿਓ, ਜੇ ਘਰ ਨਹੀਂ ਲੱਭਦੇ ਤੇ ਅੱਧੇ ਰਾਹ 'ਚ ਖੋਹ ਲਿਓ। ਤੇ ਜੇ ਕਿਤੇ ਕੋਈ ਦਲੇਰੀ ਨਾਲ ਕਿਸੇ ਬੀਡੀਪੀਓ ਬਲਾਕ ਦੇ ਵਿੱਚ ਕਾਗਜ਼ ਦਾਇਰ ਕਰ ਦਿੰਦਾ, ਉੱਥੇ ਨਾ ਕਿਉਂ ਖੋਹਿਓ, ਫਿਰ ਸਕਰੂਟਨੀ ਵਾਲੇ ਦਿਨ ਰਿਟਰਨਿੰਗ ਅਫਸਰ ਜਿਹੜਾ ਆਪੇ ਰਿਜੈਕਟ ਕਰ ਦੇਗਾ। ਉਹੀ ਹੋ ਰਿਹਾ ਜੀ ਅੱਜ। ਜਿਸ ਤਰ੍ਹਾਂ ਮੇਰੇ ਵੇਖੋ, ਲੀਡਰ ਆਫ ਆਪੋਜੀਸ਼ਨ the assembly ਹਲਕਾ, ਜੇ ਲੀਡਰ ਆਫ ਆਪੋਜੀਸ਼ਨ ਨੂੰ ਇਹ ਨਹੀਂ ਬਖਸ਼ਦੇ, ਜਿਹਦੇ ਕੋਲ ਕਨਸਟੀਟਿਊਸ਼ਨਲ ਇੱਕ position as a cabinet minister, ਇੱਕ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ, ਜੇ ਉਹਦੇ ਹਲਕੇ 'ਚ ਇਹ ਨੰਗਾ ਨਾਚ ਕਰ ਰਹੇ ਨੇ ਤੇ ਫਿਰ ਅਸੀਂ ਕਿਹਦੇ ਤੇ ਵਿਸ਼ਵਾਸ ਕਰ ਸਕਦੇ ਹਾਂ? ਮੈਂ ਸਮਝਣਾ ਕੰਪਲੀਟ ਇਹਨਾਂ ਨੇ ਇਹ ਕੰਮ ਜਿਹੜਾ ਕੀਤਾ। ਬਟ ਮੈਂ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਇਹ ਗੱਲ ਸਮਝਾ ਦੇਣਾ ਚਾਹੁੰਦਾ, ਮੇਨ ਇਲੈਕਸ਼ਨ ਆ ਲੈਣ ਦੇ, ਤੁਸੀਂ ਵੇਖੋ ਤੁਹਾਡਾ ਹਾਲ ਹੈ ਕੀ ਕਰਦੇ ਕੀ। ਚੰਗੀ ਤਰ੍ਹਾਂ ਸਮਝ ਲਿਓ, ਤੁਹਾਨੂੰ ਭੱਜਣ ਨਹੀਂ ਦੇਣਾ। ਹੁਣ ਤੇ ਤੁਸੀਂ ਸਾਡੇ ਕੈਂਡੀਡੇਟਾਂ ਦੇ ਕਾਗਜ਼ ਨਹੀਂ ਭਰੇ, ਟਾਈਮ ਆ ਲੈਣ ਦਿਓ, ਤੁਹਾਨੂੰ ਅਸੀਂ ਭੱਜਣ ਨਹੀਂ ਦੇਣਾ। ਮੈਂ ਇੱਕ ਦੱਸਣਾ ਚਾਹੁੰਦਾ, ਇੱਥੇ ਰਾਜਾ ਸਾਂਸੀ ਦੇ ਵਿੱਚ ਪਰਸੋਂ ਇੱਕ ਝਗੜਾ ਹੋਇਆ ਜਿੱਥੇ ਇੱਕ ਸਾਡਾ ਆਦਮੀ ਕਾਂਗਰਸ ਦਾ ਜਿਹੜਾ ਸੀ ਆਪਣੇ ਕਾਗਜ਼ ਭਰਨ ਵਾਸਤੇ ਜਾਂਦਾ, ਉਹਨੂੰ ਟਿਕਾ ਕੇ ਮਾਰਿਆ ਕੁੱਟਿਆ ਜਾਂਦਾ। ਰਾਏ ਸਿੱਖ ਬਰਾਦਰੀ ਨਾਲ ਉਹਦਾ ਤਾਲੁਕ ਸੀ। ਉਸ ਤੋਂ ਬਾਅਦ ਅਗਲੇ ਸਵੇਰੇ ਉਹਦੇ ਘਰ ਆਪ ਦੇ ਸਪੋਰਟਰ ਪੈਂਦੇ ਨੇ, ਉਹਦੀ ਔਰਤ ਨੂੰ ਕੁੱਟਦੇ ਨੇ, ਮਾਰਦੇ ਨੂੰ, ਉੱਥੇ ਆਪਸ 'ਚ ਗੋਲੀ ਚੱਲਦੀ ਹੈ, ਸਾਡੇ ਬੰਦਿਆਂ ਨੂੰ ਫੱਟੜ ਕੀਤਾ ਜਾਂਦਾ, ਕੇਸ ਵੀ ਸਾਡੇ ਬੰਦਿਆਂ ਤੇ ਰਜਿਸਟਰ ਹੋ ਜਾਂਦਾ। ਉਹਨਾਂ ਤੇ ਫਾਇਰ ਕਰਨ ਵਾਲਿਆਂ ਤੇ ਜਿਨ੍ਹਾਂ ਨੇ ਗੋਲੀ ਚਲਾਈ 307 326 ਦਾ ਕੇਸ ਹੋਣਾ ਚਾਹੀਦਾ, ਉਹ ਨਹੀਂ ਕਰਦੇ। ਤੇ ਮੇਰੇ ਹੁਣ ਸੁਣਨ ਚ ਆਇਆ ਸਾਡੇ ਸੀਨੀਅਰ ਕਾਂਗਰਸ ਦੇ ਲੀਡਰ ਸੁੱਖ ਸਰਕਾਰੀਆ ਸਾਹਿਬ ਜਿਹੜੇ ਉਸ ਹਲਕੇ ਦੀ ਨੁਮਾਇੰਦਗੀ ਕਰਦੇ, ਉਹਨਾਂ ਨੂੰ ਉਹਨਾਂ ਦੇ ਭਤੀਜੇ ਨੂੰ ਉਹਦਾ ਨਾਂ ਦਿੱਤਾ ਜਾ ਰਿਹਾ ਕਿ ਇਹਨਾਂ ਦੇ ਸ਼ਹਿ ਦੇ ਉੱਤੇ 120 ਬੀਚ ਜਿਸ ਤਰ੍ਹਾਂ ਕਹੀਦਾ ਕਿ ਇਹਨਾਂ ਦੀ ਸ਼ਹਿ ਦੇ ਉੱਤੇ ਫਾਇਰਿੰਗ ਹੋਈ ਹੈ। ਤੇ ਵੇਖੋ ਫਾਇਰ ਕਰਨ ਵਾਲੇ ਵੀ ਉਹ ਨੇ, ਥਾਣੇਦਾਰ ਵੀ ਉਹ ਨੇ ਤੇ ਜੱਜ ਵੀ ਉਹ ਨੇ, ਕੋਤਵਾਲ ਵੀ ਉਹ ਨੇ, ਤੇ ਹਰ ਕਾਰਵਾਈ ਇਹ ਕਰੀ ਜਾਂਦੇ। ਸੋ ਮੈਂ ਸਮਝਦਾ ਇੱਕ ਬਹੁਤ ਮਾੜੀ ਪਿਰਤ ਹੈ। ਮੈਂ ਅੱਜ ਇੱਥੋਂ ਤੁਹਾਡੇ ਇਸ ਟੀਵੀ ਚੈਨਲਸ ਦੇ ਜ਼ਰੀਏ Chief Justice of Punjab and Haryana High Court ਨੂੰ ਬੇਨਤੀ ਕਰਾਂਗਾ, ਜੱਜ ਸਾਹਿਬ ਸੁਓ ਮੋਟੋ ਤੁਸੀਂ ਇਸ ਗੱਲ ਦਾ ਧਿਆਨ ਕਰੋ। ਸਾਡੀਆਂ ਅਪੀਲਸ ਸਾਰੀਆਂ ਪੋਲੀਟੀਕਲ ਜਮਾਤਾਂ ਦੀਆਂ, ਜਿਹਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਅਪੀਲ ਪਈ ਹੈ, ਮੇਰੇ ਨਾਲ ਸਾਡੇ ਸਪੋਕਸਮੈਨ ਅਰਸ਼ ਜੀ ਵੀ ਨੇ, ਕੜਿਆਲ ਸਾਹਿਬ ਤੇ ਨਾਲ ਮੇਰੇ ਵਕੀਲ ਵੀ ਨੇ ਉੱਥੇ। ਉਸ ਅਪੀਲ ਦੇ ਵਿੱਚ ਜੋ ਪੁਲਿਸ ਅਫਸਰਾਂ ਨੇ ਕੀਤਾ, ਅਸੀਂ ਚਾਹਾਂਗੇ ਸੀਬੀਆਈ ਨੂੰ ਇਨਕੁਆਇਰੀ ਜਾਏ। ਇਹੀ ਉਹੀ ਪੰਜਾਬ ਜਿਹੜੀ ਪਟਿਆਲਾ ਪੁਲਿਸ ਹੈ ਜਿਹਨੇ ਅੱਗੇ ਵੀ ਬਹੁਤ ਵਾਰ ਗਦਰ ਮਚਾਇਆ ਤੇ ਤੁਹਾਡੇ ਸਾਰਿਆਂ ਦੇ ਨੋਟਿਸ ਹੈ। ਤੋ ਮੈਂ ਹੁਣ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਸੋਨੀ ਸਾਹਿਬ ਦੇ ਨਾਲ ਜਾ ਕੇ ਅਸੀਂ ਅਪੀਲ ਕੀਤੀ ਹੈ, ਇਲੈਕਸ਼ਨ ਕਮਿਸ਼ਨਰ ਸਾਹਿਬ ਤੁਸੀਂ ਕਸਟੋਡੀਅਨ ਹੋ ਇਲੈਕਸ਼ਨਸ ਦੇ, ਕਿਰਪਾ ਕਰਕੇ ਸਾਨੂੰ ਜਸਟਿਸ ਦਿਓ, ਆਪਣੀਆਂ ਅੱਖਾਂ ਤੇ ਆਪਣੇ ਕੰਨ ਬੰਦ ਨਾ ਕਰੋ। ਅਸੀਂ ਐਕਸਪੈਕਟ ਕਰਨੇ ਆ, he is a good officer, ਹਮੇਸ਼ਾ ਉਹਨਾਂ ਨੇ ਮਦਦ ਕੀਤੀ ਹੈ, ਸਹੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਜਿੰਨੇ ਵੱਡੇ ਪੈਮਾਨੇ ਤੇ ਜਿਉਂ-ਜਿਉਂ ਇਲੈਕਸ਼ਨ ਨਜ਼ਦੀਕ ਆ ਰਹੀ ਹੈ, ਇਹਨਾਂ ਦੀ ਘਬਰਾਹਟ ਆਮ ਆਦਮੀ ਪਾਰਟੀ ਦੀ ਹੋਰ ਨਜ਼ਰ ਆ ਰਹੀ। ਤੋ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਜਿੱਥੇ-ਜਿੱਥੇ ਨੋਮੀਨੇਸ਼ਨਸ ਨਹੀਂ ਫਾਈਲ ਹੋਈਆਂ ਉੱਥੇ ਮੌਕਾ ਦਿੱਤਾ ਜਾਏ, ਜਿੱਥੇ-ਜਿੱਥੇ ਸਕਰੂਟਨੀ ਵਿੱਚ ਕਾਗਜ਼ ਕੱਟੇ ਗਏ ਨੇ ਕਿਰਪਾ ਕਰਕੇ ਉੱਥੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਤੇ ਉਹਨਾਂ ਨੂੰ ਸਾਡੇ ਕੈਂਡੀਡੇਟਸ ਨੂੰ ਜਾਂ ਜਿਹੜੀ ਵੀ ਪੋਲੀਟੀਕਲ ਪਾਰਟੀ ਦੇ ਕੈਂਡੀਡੇਟਸ ਉਹਨਾਂ ਨੂੰ ਜਸਟਿਸ ਦਵਾਈ ਜਾਏ। ਸੋ ਮੈਂ ਅੱਜ ਇਹੀ ਬੇਨਤੀ ਕਰ ਗਿਆ, ਸਾਨੂੰ ਉਹਨਾਂ ਵਿਸ਼ਵਾਸ ਤੇ ਦਵਾਇਆ, ਅੱਗੇ ਉਹ ਜਾਣਨ ਤੇ ਉਹਨਾਂ ਦਾ ਕਾਨੂੰਨ ਜਾਣੇ ਜੀ। ਮੈਂ ਇੰਨੀ ਗੱਲ ਹੀ ਕਹਿਣਾ ਚਾਹੁੰਦਾ। Thank you.
Bajwa ਸਾਹਿਬ, ਇੱਕ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਪੁਲਿਸ ਆਫੀਸਰਾਂ ਦੀ, ਉਸ ਨੂੰ ਲੈ ਕੇ ਅਕਾਲੀ ਦਲ ਵੀ ਲਗਾਤਾਰ ਮੰਗ ਕਰ ਰਿਹਾ ਕਿ ਕਾਰਵਾਈ ਹੋਣੀ ਚਾਹੀਦੀ ਹੈ, ਪਰ ਪੁਲਿਸ ਕਹਿ ਰਹੀ ਹੈ, ਕਹਿੰਦੇ ਉਹ AI ਦੇ ਨਾਲ ਜਨਰੇਟਡ ਵੀਡੀਓ।
ਵੇਖੋ ਅੱਜ ਕੱਲ੍ਹ ਇਹ ਨਵਾਂ ਬਹਾਨਾ AI ਦਾ ਆ ਗਿਆ।
ਇਹਨਾਂ ਦੇ ਚੀਫ ਮਿਨਿਸਟਰ ਸਾਹਿਬ ਦੀ ਵੀ ਇੱਕ ਵੀਡੀਓ ਆਈ ਸੀ, ਉਹ ਵੀ AI ਨਾਲ ਇਹਨਾਂ ਨੇ ਗਲੋਂ ਲਾਹ ਦਿੱਤੀ। ਚੰਦ ਮਹੀਨੇ ਪਹਿਲੇ ਹੋਰ ਪੁਲਿਸ ਅਫਸਰਾਂ ਦੀ ਵੀ ਇਹ ਜਿਹੜੇ ਕਾਰਨਾਮੇ ਨੇ ਤੁਹਾਡੇ ਸਾਹਮਣੇ ਆਏ, ਉਹ ਵੀ ਕਹਿ ਦਿੱਤੇ AI ਦੇ ਹੈ ਨੇ। ਜਿੱਥੇ ਇਹ ਫਸਦੇ ਨੇ ਉੱਥੇ AI ਆ ਜਾਂਦੀ ਹੈ, ਜਿੱਥੇ ਕੋਈ ਹੋਰ ਫਸਦਾ ਉੱਥੇ ਸਾਰਾ ਕੰਮ ਠੀਕ ਹੋ ਜਾਂਦਾ। ਸੋ ਇਹਨਾਂ ਤੋਂ ਇਸ ਮੈਂ ਸਮਝਣਾ ਇਹ ਇਸ ਟਾਈਮ ਪੰਜਾਬ ਪੁਲਿਸ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਜਿਸ ਤਰ੍ਹਾਂ ਇੱਕ ਪ੍ਰਾਈਵੇਟ ਮਲੀਸ਼ੀਆ ਹੁੰਦਾ ਉਸ ਤਰ੍ਹਾਂ ਪ੍ਰਾਈਵੇਟ ਮਲੀਸ਼ੀਆ ਵਰਗਾ ਕੰਮ ਕਰ ਰਿਹਾ। ਕੋਈ ਕਾਇਦਾ ਨਹੀਂ, ਕੋਈ ਕਾਨੂੰਨ ਨਹੀਂ, ਇੱਕ ਪ੍ਰਾਈਵੇਟ ਆਰਮੀ ਆਪਦੀ ਬਣ ਗਈ ਹੈ। ਬਟ ਮੈਂ ਇਹਨਾਂ ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਇੱਕ ਸਾਲ ਦਾ ਟਾਈਮ ਰਹਿ ਗਿਆ, ਇਹ ਚੁਟਕੀਆਂ ਮਾਰਦੇ ਟਾਈਮ ਟੱਪ ਜਾਣਾ ਤੇ ਜਿੱਦਣ ਵਾਰੀ ਆਣੀ ਹੈ ਤੁਹਾਨੂੰ ਸਾਰਿਆਂ ਨੂੰ ਇਹਦੀ ਕੀਮਤ ਅਦਾ ਕਰਨੀ ਪੈਣੀ। ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝ ਜਾਓ ਤੇ ਮੁੜ ਜਾਓ। ਅਸੀਂ ਤੁਹਾਨੂੰ ਵਾਰੀ-ਵਾਰੀ ਇਹ ਗੱਲ ਕਹਿੰਦੇ।